ਭਗਵੰਤ ਸਿੰਘ ਮਾਨ ਬਾਈ ਅੱਖਾਂ ਖੋਲ੍ਹ ਕੇ ਦੇਖ ਲਵੇ, ਪੰਜਾਬ ਦੇ ਵਿੱਚ ਹਰ ਇੱਕ ਮਹਿਕਮੇ ਦੇ ਵਿੱਚ ਹਰ ਇੱਕ ਕੰਮ ਦਾ ਬੁਰਾ ਹਾਲ ਹੈ। ਸਮਾਂ ਤਕਰੀਬਨ 10 ਤੋਂ ਪਲੱਸ ਹੋ ਚੁੱਕਿਆ ਤੇ ਆਹ ਹਾਲ ਦੇਖ ਲਓ, ਆ ਬਾਰ ਵੀ ਹੁਣ ਅਸੀਂ ਆ ਕੇ ਖੋਲ੍ਹਿਆ। ਇੱਥੇ ਲਾਇਸੈਂਸ ਬਣਾਏ ਜਾਂਦੇ ਆ, ਪਹਿਲਾਂ ਲਰਨਿੰਗ ਲਾਇਸੈਂਸ ਬਣਦੇ ਸੀ, ਫਿਰ ਪੱਕੇ ਲਾਇਸੈਂਸ ਬਣਦੇ ਹੁੰਦੇ ਆ, ਤੁਹਾਨੂੰ ਪਤਾ ਹੀ ਆ। ਪਿਛਲੇ 2 ਮਹੀਨਿਆਂ ਤੋਂ ਇਹ ਕੰਮ ਬਿਲਕੁਲ ਠੱਪ ਪਿਆ ਜਗਰਾਉਂ ਦੇ ਵਿੱਚ। ਠੰਡਾ ਠੰਡਾ ਕੂਲ ਕੂਲ ਜ਼ਰੂਰ ਹੈ ਕਿਉਂਕਿ ਏਸੀ ਚੱਲ ਰਿਹਾ, ਪਰ ਕੰਮ ਬਿਲਕੁਲ ਬੰਦ ਹੈ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਪੰਜਾਬ ਦੇ ਵਿੱਚ ਹਰ ਇੱਕ ਮਹਿਕਮੇ ਦੇ ਵਿੱਚ ਹਰ ਇੱਕ ਕੰਮ ਦਾ ਬੁਰਾ ਹਾਲ ਹੈ। ਅੱਜ ਮੈਂ ਦਿਖਾਉਣ ਲੱਗਿਆ, ਆਹ ਟਰੈਕ ਦਿਖਾ ਦੇ। ਇੱਥੇ ਡਰਾਈਵਿੰਗ ਲਾਇਸੈਂਸ ਬਣਦੇ ਆ, ਟ੍ਰੇਨਿੰਗ ਲਈ ਜਾਂਦੀ ਹੈ। ਇਹ ਜਗਰਾਉਂ ਦੀਆਂ ਤਸਵੀਰਾਂ ਨੇ। ਇੱਥੇ ਕਿਸੇ ਸਮੇਂ ਅੱਜ ਤੋਂ 4, 5, 6 ਮਹੀਨੇ ਪਹਿਲਾਂ ਮੇਲਾ ਲੱਗਿਆ ਹੁੰਦਾ ਸੀ, ਪੈਰ ਰੱਖਣ ਨੂੰ ਥਾਂ ਨਹੀਂ ਹੁੰਦਾ ਸੀ। ਹੁਣ ਸਮਾਂ ਤਕਰੀਬਨ 10 ਤੋਂ ਪਲੱਸ ਹੋ ਚੁੱਕਿਆ ਤੇ ਆਹ ਹਾਲ ਦੇਖ ਲਓ, ਆ ਬਾਰ ਵੀ ਹੁਣ ਅਸੀਂ ਆ ਕੇ ਖੋਲ੍ਹਿਆ। ਇਹ ਟਰੈਕ ਆ ਜਿੱਥੇ ਸਿਖਾਇਆ ਜਾਂਦਾ ਵੀ ਕਿੱਦਾਂ ਟੂ ਵੀਲਰ ਦਾ ਟਰੈਕ ਆ, ਉਹ ਦੇਖੋ ਤੁਸੀਂ, ਹਨਾ, ਤੇ ਗੱਡੀ ਦਾ ਵੀ ਇੱਧਰ ਦੀ ਐ ਲਿਆ ਕੇ ਗੱਡੀ ਵੀ, ਕਾਰ ਵੀ ਸਿਖਾਈ ਜਾਂਦੀ ਆ। ਇੱਥੇ ਲਾਇਸੈਂਸ ਬਣਾਏ ਜਾਂਦੇ ਆ, ਪਹਿਲਾਂ ਲਰਨਿੰਗ ਲਾਇਸੈਂਸ ਬਣਦੇ ਸੀ, ਫਿਰ ਪੱਕੇ ਲਾਇਸੈਂਸ ਬਣਦੇ ਹੁੰਦੇ ਆ, ਤੁਹਾਨੂੰ ਪਤਾ ਹੀ ਆ। ਪਰ ਪਿਛਲੇ 2 ਮਹੀਨਿਆਂ ਤੋਂ ਇਹ ਕੰਮ ਬਿਲਕੁਲ ਠੱਪ ਪਿਆ ਜਗਰਾਉਂ ਦੇ ਵਿੱਚ। ਸਾਡੇ ਲੁਧਿਆਣੇ ਦੇ ਵਿੱਚ ਜਗਰਾਉਂ ਮੇਨ ਸੀਗਾ, ਲੁਧਿਆਣੇ ਤੋਂ ਵੀ ਲੋਕ ਇੱਥੇ ਟੈਸਟ ਦੇਣ ਆਉਂਦੇ ਸੀ। ਪਰ ਲੁਧਿਆਣੇ ਕੁਝ ਅਫਸਰਾਂ ਤੇ, ਪਰ ਲੁਧਿਆਣੇ ਕੁਝ ਸੁਣਨ ਚ ਆਇਆ, ਕੁਝ ਅਫਸਰਾਂ ਤੇ ਕੋਈ ਵਿਜੀਲੈਂਸ ਦੀ ਰੇਡ ਵਗੈਰਾ ਪਈ ਆ ਜਾਂ ਕੋਈ ਹੋਰ ਸਿਸਟਮ ਹੋਇਆ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਮਾਲ ਇਹ ਦਫ਼ਤਰਾਂ ਦੇ ਵਿੱਚ ਬਣਦਾ ਸੀ ਜਿੱਥੇ ਲਾਇਸੈਂਸ ਅਗਲੇ ਨੇ ਆਉਣਾ, ਮੈਂ ਜੀ ਟਰਾਈ ਨਹੀਂ ਦੇਣੀ, ਲਿਆਓ ਜੀ 2000, 2500, 3000, ਜਿੱਦਾਂ ਵੀ ਸਿਸਟਮ ਸੀਗਾ ਉਹ ਇੱਕ ਅਲੱਗ ਮੈਟਰ ਹੈ। ਪਰ ਹੁਣ ਪਿਛਲੇ ਕਈ ਦਿਨਾਂ ਤੋਂ ਲੋਕਾਂ ਦੇ ਫੋਨ ਆ ਰਹੇ ਸੀ ਵੀ ਬਾਈ ਆਹ ਹਾਲ ਦਿਖਾਓ, ਆਹ ਸਿਸਟਮ ਬੰਦ ਪਿਆ। ਭਗਵੰਤ ਸਿੰਘ ਮਾਨ ਬਾਈ ਅੱਖਾਂ ਖੋਲ੍ਹ ਕੇ ਦੇਖ ਲਵੇ, ਅੱਖਾਂ ਖੋਲ੍ਹ ਕੇ ਦੇਖ ਲੈਣ ਮੁੱਖ ਮੰਤਰੀ ਪੰਜਾਬ ਦੇ ਨਾਲ ਨਾਲ ਜਿੰਨੇ ਹੋਰ ਲੀਡਰ ਨੇ, ਪੰਜਾਬ ਸਰਕਾਰ ਅੱਖਾਂ ਖੋਲ੍ਹ ਕੇ ਜਿਹੜੀ ਸੁੱਤੀ ਪਈ ਆ। 2 ਮਹੀਨੇ ਦੇ ਕਰੀਬ ਹੋ ਗਿਆ ਆਹ ਟਰੈਕ ਨੂੰ ਬੰਦ ਹੋਏ ਨੂੰ। ਸਾਰੇ ਆ ਜਾ, ਆਪਾਂ ਨਾਲ ਚੱਲਦੇ, ਨਾਲ ਦਿਖਾਉਣੇ, ਚਿੜੀ ਵੀ ਨਹੀਂ ਫੜਕ ਰਹੀ। ਦੇਖੋ ਤੁਸੀਂ, ਬਿਲਕੁਲ ਸੁੰਨ ਸਰਾਂ ਪਈ ਆ, ਹਨਾ। ਹੌਲੀ ਹੌਲੀ ਚੱਲੇ ਜਾਊਗਾ ਤੇ ਤੁਹਾਨੂੰ ਦਿਖਾਇਆ ਜਾਊਗਾ। ਬਿਲਕੁਲ ਸੁੰਨ ਸਰਾਂ ਪਈ ਆ, ਕੋਈ ਕੰਮਕਾਰ ਇਸ ਦਫ਼ਤਰ ਦੇ ਵਿੱਚ ਜਿਹੜਾ ਉਹ ਨਹੀਂ ਹੋ ਰਿਹਾ। ਇੱਥੇ ਇਸ ਪਾਸੇ ਦਿਖਾ ਦੇ, ਇੱਥੇ ਨੰਬਰ ਪਲੇਟਾਂ ਬਣਦੀਆਂ ਹੁੰਦੀਆਂ ਸੀ। ਅੱਜ ਤੋਂ ਮੈਂ ਸਾਲ ਪਹਿਲਾਂ ਜਾਵਾਂ ਤਾਂ ਹੁਣ ਉਹ ਕੰਮ ਵੀ ਇੱਥੋਂ ਬੰਦ ਹੋ ਗਿਆ ਸੀ। ਜਿਹੜੀਆਂ ਗੱਡੀਆਂ ਤੇ ਜਿਹੜੀਆਂ ਹਾਈਟੈਕ ਨੰਬਰ ਪਲੇਟਾਂ ਲੱਗਦੀਆਂ ਹੁੰਦੀਆਂ ਸੀ, ਉਹ ਇੱਥੇ ਬਣਾਈਆਂ ਜਾਂਦੀਆਂ ਸੀ, ਹਨਾ। ਆਹ ਉਹਦੇ ਨਿਸ਼ਾਨ ਤੁਹਾਨੂੰ ਦਿਖ ਰਹੇ ਹੋਣਗੇ, ਨੰਬਰ ਪਲੇਟ ਸੀ ਦੇਖੋ ਲਓ, ਇਹ ਉਹ, ਹਨਾ। ਪਰ ਇਹ ਵੀ ਬਿਲਕੁਲ ਹੁਣ ਬੰਦ ਹੈ। ਇਹ ਤਾਂ ਪਿਛਲੇ ਕਾਫੀ ਸਮੇਂ ਤੋਂ ਬੰਦ ਹੈ, ਬਿਲਕੁਲ ਕੰਮ ਨਹੀਂ ਚੱਲਿਆ, ਕੰਮ ਨਹੀਂ ਚੱਲਿਆ ਦੋਸਤ। ਅੱਜ ਵੀ ਇਹੀ ਲਿਖਿਆ ਇਹਨਾਂ ਨੇ, ਤਕਨੀਕੀ ਖਰਾਬੀ ਹੋਣ ਕਰਕੇ ਕੈਮਰੇ ਬੰਦ ਹਨ। ਕੋਈ ਤਕਨੀਕੀ ਖਰਾਬੀ ਖਰੂਬੀ ਨਹੀਂ ਹੈ, ਸਭ ਕੁਝ ਚੱਲ ਪਿਆ। ਗੱਲ ਕੀ ਹੈ, ਸਿਸਟਮ ਚਲਾਉਣਾ ਨਹੀਂ ਚਾਹੁੰਦੇ। ਜਿਨ੍ਹਾਂ ਕੋਲ ਵੀ ਠੇਕਾ ਜਾਏ ਨਹੀਂ ਚੱਲ ਰਿਹਾ। ਅੰਦਰੋਂ ਦੇਖ ਲਓ ਤੁਸੀਂ, ਬਿਲਕੁਲ ਸੁੰਨ ਪਸਰੀ ਹੋਈ ਹੈ। ਰੋਜ਼ ਕਿੰਨੇ ਜਿਹੜੇ ਆਮ ਲੋਕ ਆਉਂਦੇ ਨੇ, ਪਰੇਸ਼ਾਨ ਹੁੰਦੇ ਨੇ। ਪੰਜਾਬ ਸਰਕਾਰ ਉਹਨਾਂ ਦੀ ਪਰੇਸ਼ਾਨੀ ਦਾ ਹੱਲ ਕਰੇ। ਦੇਖੋ ਟਰੈਕ ਟੈਸਟ, ਇੱਥੇ ਇਸ ਕਮਰੇ ਦੇ ਵਿੱਚ ਟੈਸਟਾਂ ਦੀ ਜਿਹੜੀ ਫੀਸ ਜਮ੍ਹਾਂ ਕਰਾਈ ਜਾਂਦੀ ਸੀ, ਆ ਬੈਠੇ ਨੇ ਅੰਦਰ, ਲਾਈਟਾਂ ਬਿਲਕੁਲ ਬੰਦ ਨੇ। ਮੈਂ ਅੰਦਰੋਂ ਵੀ ਤੁਹਾਨੂੰ ਦਿਖਾ ਦਿੰਦਾ, ਐਸਡੀਐਮ ਜਗਰਾਉਂ ਸਾਹਿਬ ਗੌਰ ਕਰ ਲੈਣ। ਹਾਂ, ਪਰ ਠੰਡਾ ਠੰਡਾ ਕੂਲ ਕੂਲ ਜ਼ਰੂਰ ਹੈ ਕਿਉਂਕਿ ਏਸੀ ਚੱਲ ਰਿਹਾ, ਪਰ ਕੰਮ ਬਿਲਕੁਲ ਬੰਦ ਹੈ। ਕਿਸੇ ਪਾਸੇ ਵੀ ਕੋਈ ਕੁਰਸੀ ਤੇ ਕੋਈ ਮੁਲਾਜ਼ਮ ਜਿਹੜਾ ਤੁਹਾਨੂੰ ਬੈਠਿਆ ਨਜ਼ਰ ਨਹੀਂ ਆਊਗਾ। ਸੋ ਇਹ ਤਸਵੀਰਾਂ ਨੇ, ਸਿਰਫ ਇੱਕ ਗਾਰਡ ਇੱਥੇ ਖੜਾ ਮੁੰਡਾ ਜਿਹਦੀ ਡਿਊਟੀ ਹੈ, ਹੋਰ ਇੱਥੇ ਕੋਈ ਬੰਦਾ ਨਹੀਂ, ਕੋਈ ਮੁਲਾਜ਼ਮ ਨਹੀਂ, ਕੋਈ ਨਜ਼ਰ ਨਹੀਂ ਆ ਰਿਹਾ। ਇਹ ਜਿਹੜਾ ਟਰੈਕ ਹੈ, ਇਹ ਜਗਰਾਉਂ ਦੀਆਂ ਤਸਵੀਰਾਂ ਨੇ। ਆਮ ਸਾਰੇ ਸ਼ਹਿਰਾਂ ਦੇ ਵਿੱਚ ਵੱਡਿਆਂ 'ਚ ਬਣੇ ਸੀ, ਲੁਧਿਆਣੇ, ਫਰੀਦਕੋਟ, ਜਿਹੜਾ ਵੱਡਾ ਟੈਸਟ ਹੁੰਦਾ ਉਹ ਇਸ ਪਾਸੇ ਵੀ, ਬਾਰਡਰ ਵਾਲੇ ਪਾਸੇ ਵੀ ਜਿਹਨੇ ਗੱਡੀ ਦਾ ਬਣਾਉਣਾ ਦੇਣ ਜਾਣਾ ਪੈਂਦਾ। ਪਰ ਆਹ ਜਿਹੜੀਆਂ ਤਸਵੀਰਾਂ ਜਗਰਾਉਂ ਦੀਆਂ, ਸਿਰਫ ਇੱਕੋ ਇੱਕ ਗੱਲ ਲਿਖ ਕੇ ਉਹ ਲਾ ਦਿੱਤੀ ਗਈ ਕਿ ਤਕਨੀਕੀ ਖਰਾਬੀ ਹੋਣ ਕਰਕੇ ਕੈਮਰੇ ਬੰਦ ਹਨ। ਬਸ ਇੰਨੀ ਗੱਲ ਲਿਖ ਕੇ ਖਹਿੜਾ ਛੁਡਾ ਲਿਆ ਗਿਆ ਹੈ। ਜਗਰਾਉਂ ਪ੍ਰਸ਼ਾਸਨ ਨਹੀਂ ਇਸ ਬਾਰੇ ਸੋਚ ਰਿਹਾ, ਹਨਾ। ਡੀਸੀ ਸਾਹਿਬ ਲੁਧਿਆਣਾ, ਜਿਹੜੇ ਸਾਡੇ ਡੀਸੀ ਸਾਹਿਬ ਨੇ, ਉਹਨਾਂ ਨੂੰ ਗੌਰ ਕਰਨਾ ਚਾਹੀਦਾ ਵੀ ਕਿਉਂ ਭਾਈ ਜਗਰਾਉਂ ਦਾ ਇਹ ਬੰਦ ਹੈ, ਕਿਉਂ ਇੱਥੇ ਕੰਮ ਨਹੀਂ ਚੱਲ ਰਿਹਾ। ਅੱਜ ਤਕਰੀਬਨ 2-2.5 ਮਹੀਨੇ ਦਾ ਮੈਨੂੰ ਦੇਖਦੇ ਨੂੰ ਹੋ ਗਏ, 3-4 ਦਿਨਾਂ ਦੇ ਇੰਨੇ ਕੁ ਫੋਨ ਸੀ, ਬਾਈ ਇਹ ਕੰਮ ਨਹੀਂ ਚੱਲ ਰਿਹਾ, ਇਹਦੇ ਬਾਰੇ ਗੌਰ ਕਰੋ, ਇਹਦੇ ਬਾਰੇ ਬੋਲੋ। ਸੋ ਅੱਜ ਇਹ ਵੀਡੀਓ ਇਸ ਬਾਬਤ ਪਾਈ ਗਈ ਹੈ ਵੀ ਕੰਮ ਕਦੋਂ ਚੱਲੂਗਾ। ਸੋ ਡੀਸੀ ਲੁਧਿਆਣਾ ਸਾਹਿਬ, ਏਡੀਸੀ ਜਗਰਾਉਂ ਸਾਹਿਬ, ਐਸਡੀਐਮ ਜਗਰਾਉਂ ਸਾਹਿਬ ਇਸ ਮਸਲੇ ਤੇ ਗੌਰ ਕਰਨ ਤਾਂ ਜੋ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ, ਜਿਹੜੀ ਪਰੇਸ਼ਾਨੀ ਨਾ ਆਵੇ। ਆ ਸਾਰਾ ਟਰੈਕ ਸੁੰਨਾ ਪਿਆ, ਸੁੰਨ ਪਸਰੀ ਹੋਈ ਹੈ। ਜਗਰਾਉਂ ਦੀਆਂ ਤਸਵੀਰਾਂ। ਹਾਂ, ਟਰੈਕ ਤੇ ਟਟੀਰੀ ਤੁਹਾਨੂੰ ਘੁੰਮਦੀ ਜ਼ਰੂਰ ਨਜ਼ਰ ਆਊਗੀ। ਨਾ ਕੋਈ ਸਕੂਟਰ ਮੋਟਰਸਾਈਕਲ ਦੀ ਟ੍ਰੇਨਿੰਗ, ਨਾ ਕੋਈ ਗੱਡੀ ਦੀ। ਇੱਕੋ ਹੀ ਗੱਲ ਕਹਤਾ ਵੀ ਤਕਨੀਕੀ ਖਰਾਬੀ ਕਰਕੇ ਕੈਮਰੇ ਬੰਦ ਹਨ। ਜੇ ਤਕਨੀਕੀ ਖਰਾਬੀ ਹੈ ਤਾਂ ਫਿਰ ਸਰਕਾਰ ਸੁੱਤੀ ਪਈ ਹੈ, ਫਿਰ ਪੰਜਾਬ ਸਰਕਾਰ ਦਾ ਰੋਲ ਕੀ ਰਹਿ ਗਿਆ? ਗੌਰਮੈਂਟ ਜਿਹੜੀ ਮਿੰਟ ਮਿੰਟ ਤੇ ਗੌਰ ਕਰੇ, ਆਹ ਸਰਕਾਰ ਦਾ ਗੌਰ ਹੈ? ਇਹ ਵੀਡੀਓ ਸਾਂਝੀ ਕਰਕੇ ਤੁਸੀਂ ਪੰਜਾਬ ਸਰਕਾਰ ਤੱਕ ਜ਼ਰੂਰ ਪੁੱਜਦੀ ਕਰਨੀ ਤਾਂ ਜੋ ਸਰਕਾਰ ਨੂੰ ਪਤਾ ਲੱਗ ਸਕੇ ਵੀ ਸਾਡੇ ਸ਼ਹਿਰਾਂ ਦੇ ਵਿੱਚ ਕੀ ਹਾਲ ਹੈ। ਲੁਧਿਆਣਾ ਦੇ ਵਿੱਚ ਆ ਵੋਟਾਂ ਹੋਣ ਜਾ ਰਹੀਆਂ ਨੇ, ਸੰਜੀਵ ਅਰੋੜਾ ਸਾਹਿਬ ਇੱਥੋਂ ਕੈਂਡੀਡੇਟ ਨੇ ਤੇ ਆ ਨਾਲ ਜਗਰਾਉਂ 30 ਕਿਲੋਮੀਟਰ, ਜਗਰਾਉਂ ਦੇ ਵਿੱਚ ਟਰੈਕ ਹੀ ਬੰਦ ਪਿਆ। ਲੋਕਾਂ ਦੀ ਪਰੇਸ਼ਾਨੀ ਦਾ ਕੋਈ ਜਿਹੜਾ ਐਡਾ ਵੱਡਾ ਕਾਰਨ ਬਣਿਆ, ਉਹਦਾ ਕੋਈ ਹੱਲ ਹੀ ਨਹੀਂ ਕਰ ਰਹੇ। ਸੋ ਉਮੀਦ ਕਰਦੇ ਹਾਂ ਕਿ ਜਲਦੀ ਟਰੈਕ ਚੱਲੂਗਾ ਅਤੇ ਆਮ ਲੋਕਾਂ ਦੇ ਕੰਮ ਕਰਨਗੇ। ਧੰਨਵਾਦ, ਸਤਿ ਸ਼੍ਰੀ ਅਕਾਲ।